328 ਪਾਵਨ ਸਰੂਪਾਂ ਦੀ ਜਾਂਚ ਦੇ ਸਬੰਧ ਵਿੱਚ ਐਸਆਈਟੀ ਦੀ ਟੀਮ ਬਠਿੰਡਾ ਵਿੱਚ ਪੈਂਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਘਰ ਪੁੱਜੀ। ਏਆਈਜੀ ਜਗਤਪ੍ਰੀਤ ਸਿੰਘ ਨੇ ਦੱਸਿਆ ਕਿ ਉਹ ਮਾਮਲੇ ਦੀ ਜਾਂਚ ਵਿੱਚ ਸਾਬਕਾ ਜਥੇਦਾਰ ਤੋਂ ਸਹਿਯੋਗ ਅਤੇ ਜਾਣਕਾਰੀ ਲੈਣ ਲਈ ਬਠਿੰਡਾ ਪਹੁੰਚੇ ਸਨ। ਇਸ ਮਾਮਲੇ ਵਿੱਚ ਹੁਣ ਤੱਕ 2 ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਸ਼੍ਰੋਮਣੀ ਕਮੇਟੀ ਦੀ ਰਿਪੋਰਟ ਮਿਲਣ ਤੋਂ ਬਾਅਦ ਹੀ ਹੋਰ ਜਾਣਕਾਰੀ ਮਿਲ ਸਕੇਗੀ। 16 ਵਿਅਕਤੀਆਂ ਵਿਰੁੱਧ ਪਹਿਲਾਂ ਹੀ ਕੇਸ ਦਰਜ ਕੀਤੇ ਜਾ ਚੁੱਕੇ ਨੇ।
ਜਥੇਦਾਰ ਅੱਜ ਅਸੀਂ ਇੱਥੇ ਜਥੇਦਾਰ ਆਪਣੇ ਪਹਿਲੇ ਸਰ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਨੂੰ ਮਿਲਣ ਆਏ ਹਾਂ ਤੇ ਜੋ ਤੁਹਾਨੂੰ ਪਤਾ ਹੀ ਹੈ, ਜੋ ਸਾਡਾ ਪਾਵਨ ਸਰੂਪਾਂ ਬਾਰੇ ਤਫਤੀਸ਼ ਚੱਲ ਰਹੀ ਹੈ, ਉਹਦੇ ਬਾਰੇ ਅਸੀਂ ਇਹਨਾਂ ਦੀ ਸਪੋਰਟ ਤੇ ਇਹਨਾਂ ਦੀ ਗਾਈਡੈਂਸ ਲੈਣ ਲਈ ਇੱਥੇ ਆਏ ਹੋਏ। ਨਹੀਂ, ਗ੍ਰਿਫਤਾਰੀਆਂ ਬਸ ਦੋ ਹੋਈਆਂ ਨੇ ਹੁਣ ਤੱਕ। ਇੱਕ ਜਿਹੜਾ ਸੀਏਸੀ ਸਤਿੰਦਰ ਕੋਹਲੀ, ਉਹ ਅਰੈਸਟ ਹੋਇਆ। ਇੱਕ ਕਮਲਜੀਤ ਸਿੰਘ ਜੋ 19 ਸਾਲ ਲਗਾਤਾਰ ਆਪਣਾ ਰਾਮਸਰ ਭਵਨ ਦਾ ਜੋ ਪਬਲੀਕੇਸ਼ਨ ਦਾ ਇੰਚਾਰਜ ਸੀਗਾ, ਇੱਕ ਉਹਦੀ ਅਰੈਸਟ ਹੋਈ ਹੈ। ਦੋ ਬੰਦੇ ਫੜੇ। ਦੇਖੋ, ਐਵੇਂ ਕੁਝ ਨਹੀਂ, ਫਿਲਹਾਲ ਤਾਂ ਤੁਹਾਨੂੰ ਪਤਾ ਪਹਿਲਾਂ 16 ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਹੋ ਚੁੱਕਿਆ ਤੇ ਹਜੇ ਹੋਰ ਬਾਕੀ ਰਿਕਾਰਡ ਆ ਜਾਣ ਦੋ, ਉਹਨੂੰ ਚੈੱਕ ਕਰਕੇ ਜੋ ਵੀ ਅੱਗੇ ਆਊਗਾ ਉਸ ਟਾਈਮ ਟੂ ਟਾਈਮ ਤੁਹਾਨੂੰ ਦੱਸਦੇ ਰਹਾਂਗੇ।
ਉਧਰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਨੇ ਕਿਹਾ ਕਿ ਇਸ ਮਾਮਲੇ ਦਾ ਸਿਆਸੀਕਰਨ ਨਹੀਂ ਕੀਤਾ ਜਾਣਾ ਚਾਹੀਦਾ। ਉਹਨਾਂ ਕਿਹਾ ਕਿ ਐਸਆਈਟੀ ਵੱਲੋਂ ਪੁੱਛੇ ਗਏ ਸਵਾਲਾਂ ਦਾ ਉਹਨਾਂ ਨੇ ਜਵਾਬ ਦਿੱਤਾ।
ਬਹੁਤ ਵਧੀਆ ਗੱਲਬਾਤ ਹੀ ਹੋਈ ਹੈ ਤੇ 328 ਸਰੂਪਾਂ ਦਾ ਜਿਹੜਾ ਮਾਮਲਾ ਸੀਗਾ, ਜਿਹਦੀ ਅਕਾਲ ਤਖਤ ਸਾਹਿਬ ਵੱਲੋਂ ਪੜਤਾਲ ਕਰਵਾਈ ਗਈ ਸੀ ਤੇ ਉਸ ਰਿਪੋਰਟ ਬਾਰੇ ਉਹਨਾਂ ਨੇ ਗੱਲ ਕੀਤੀ ਹੈ ਔਰ ਜ਼ਿਆਦਾ ਸਮਝ ਲਓ 80% ਉਹਨਾਂ ਨੇ ਮਰਿਆਦਾ ਸੰਬੰਧੀ ਹੀ ਜਾਣਕਾਰੀਆਂ ਹਾਸਲ ਕੀਤੀਆਂ। ਲਾਪਤਾ ਨਹੀਂ ਹੈ, ਮਤਲਬ ਜਿਹੜੇ 328 ਸਰੂਪ ਜਿਹੜੇ ਲੈਜ਼ਰਾਂ ਦੇ ਵਿੱਚ ਜਿਹੜੇ ਦਰਜ ਸੀਗੇ, ਲੇਕਿਨ ਸੱਚਖੰਡ ਪ੍ਰੈਸ ਦੇ ਵਿੱਚ ਜਿਹੜਾ ਸੱਚਖੰਡ ਹੈ ਉੱਥੇ ਉਸ ਪਾਵਨ ਸਰੂਪ ਨਹੀਂ ਸੀਗੇ। ਕਿਉਂ ਨਹੀਂ ਸੀਗੇ? ਕਿਉਂਕਿ ਉਹਨਾਂ ਦੀਆਂ ਭੇਟਾਵਾਂ ਜਿਹੜੀਆਂ ਹੈਗੀਆਂ ਉਹ ਸ਼੍ਰੋਮਣੀ ਕਮੇਟੀ ਦੇ ਖਾਤਿਆਂ 'ਚ ਜਮ੍ਹਾਂ ਨਹੀਂ ਸੀ ਹੋਈਆਂ ਜੀ। ਉਹਨੂੰ ਲੈ ਕੇ ਇਹ ਮਾਮਲਾ ਬਣਿਆ ਹੈਗਾ।